ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਇੱਕ ਅੱਜ ਤੁਹਾਨੂੰ ਤਸਵੀਰ ਦਿਖਾਵਾਂਗੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕੀਤੇ ਕੰਮ ਨੇ ਜਿਹੜੇ ਉਹ ਦਿਨ ਪ੍ਰਤੀ ਦਿਨ ਜਿਹੜੇ ਵੱਡੇ ਵੱਡੇ ਬੋਰਡ ਲਗਾ ਕੇ ਸੜਕਾਂ ਤੇ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਦੱਸਿਆ ਜਾਂਦਾ, ਪਰ ਇਹ ਤਸਵੀਰ ਹੈ ਜਿਹੜੀ ਉਹ ਕੋਈ ਨਹੀਂ ਦਿਖਾਉਂਦਾ। ਆਂਗਣਵਾੜੀ ਸਕੂਲ ਹੈ, ਇਸ ਦੀ ਛੱਤ ਦਿਖਾਉਂਦੇ ਆ। ਛੱਤ ਦੇ ਉੱਤੇ ਬਰਸਾਤ ਦਾ ਪਾਣੀ ਹੈ ਜਿਹੜਾ ਇੰਨਾ ਖੜਿਆ ਕਿ ਜਿਹੜੇ ਪਿੰਡ ਦੇ ਲੋਕ ਨੇ ਆਪਣੇ ਬੱਚਿਆਂ ਨੂੰ ਇੱਥੇ ਭੇਜਣ ਤੋਂ ਡਰਦੇ ਨੇ, ਕਿਉਂਕਿ ਕਿਸੇ ਵੀ ਟਾਈਮ ਕੋਈ ਨਾ ਕੋਈ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਇੱਥੇ ਵਾਪਰ ਸਕਦੀ ਹੈ।
ਸਰਕਾਰ ਤਾਂ ਬਹੁਤ ਕੁਛ ਕਹਿੰਦੀ ਹੈ ਜੀ, ਸਰਕਾਰ ਪਰ ਕੋਈ ਇੰਤਜ਼ਾਮ ਨਹੀਂ ਕਰ ਰਹੀ। ਹਾਂਜੀ, ਕੋਈ ਇੰਤਜ਼ਾਮ ਨਹੀਂ ਕਰ ਰਹੀ ਸਰਕਾਰ। ਸਰਕਾਰ ਤਾਂ ਆਪਣੇ ਬਾਰੇ ਸੋਚਦੀ ਆ, ਜਨਤਾ ਬਾਰੇ ਤਾਂ ਸੋਚਦੀ ਓ ਨਹੀਂ।
ਮੈਂ ਸਰਪੰਚ ਨੂੰ ਕਹਿੰਦੀ ਰਹਿੰਦੀ ਹਾਂ ਜੀ, ਜਦੋਂ ਘਰ ਵੀ ਕਦੀ ਮਿਲਦੇ ਉਹ ਵੀ ਉਦੋਂ ਵੀ, ਅਤੇ ਪੁਰਾਣੇ ਸਰਪੰਚ ਨੂੰ ਮੈਂ ਬਹੁਤ ਕਹਿ ਚੁੱਕੀ, ਉਸ ਤੋਂ ਪਹਿਲੇ ਸਰਪੰਚ ਨੂੰ ਵੀ ਕਹਿ ਚੁੱਕੀ ਜੀ ਮੈਂ ਵੀ ਥੋੜ੍ਹੇ ਬਹੁਤੇ ਅਸੀਂ ਆਪ ਵੀ ਕਰ ਦੂੰਗੇ, ਵੀ ਤੁਸੀਂ ਥੋੜ੍ਹਾ ਬਹੁਤਾ ਤਾਂ ਸਾਡੇ ਕੰਨੀ ਦੇਖੋ। ਉਹ ਕਹਿੰਦੇ ਨੇ ਗ੍ਰਾਂਟ ਨਹੀਂ ਆਈ, ਗ੍ਰਾਂਟ ਨਹੀਂ ਆਈ ਜੀ। ਉਹਦੇ ਕਰਕੇ ਵੀ ਕੋਈ ਵੀ ਨਹੀਂ ਕੁਛ ਬਣਦਾ ਜੀ। ਹੁਣ ਇੰਨੇ ਬੰਦਾ ਆਪ ਵੀ ਨਹੀਂ ਕਰ ਸਕਦਾ ਜੀ ਹੈਗਾ ਹਿੱਲਾ।
ਇਸ ਆਂਗਣਵਾੜੀ ਦੇ ਵਿੱਚ ਜਿਹੜੀ ਬਿਲਡਿੰਗ ਹੈ ਜੀ, ਉਹਦੀ ਬਹੁਤ ਖਸਤਾ ਹਾਲਤ ਹੋਈ ਹੋਈ ਹੈ, ਤੁਹਾਡੇ ਧਿਆਨ ਦੇ ਵਿੱਚ ਹੈ ਜੀ? ਮੈਡਮ, ਕਿੰਨੀ ਕੁ ਦੇਰ ਤੱਕ ਇਹ ਠੀਕ ਹੋ ਜਾਊਗਾ? ਕਿਉਂਕਿ ਜਿਹੜੇ ਇੱਥੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਕਹਿੰਦੇ ਕਾਫੀ ਲੰਬਾ ਸਮਾਂ ਹੋ ਗਿਆ, ਸਾਲ ਤੋਂ ਵੱਧ ਜਿਹੜਾ ਜ਼ਿਆਦਾ ਸਮਾਂ ਹੋ ਗਿਆ ਵੀ ਸਾਨੂੰ ਬਾਰ-ਬਾਰ ਕਹਿਣਾ ਪੈਂਦਾ ਪ੍ਰਸ਼ਾਸਨ ਨੂੰ।
ਇਹ ਤਾਂ ਜੀ ਨਰੇਗਾ ਸਰ, ਸਾਡੇ ਕੋਲ ਹਜੇ ਕੋਈ ਫੰਡ ਆਇਆ ਨਹੀਂ ਬਿਲਡਿੰਗ ਬਣਾਉਣ ਵਾਸਤੇ। ਅਸੀਂ ਬਸ ਅੱਗੇ ਲਿਖ ਕੇ ਦਿੱਤਾ ਹੋਇਆ ਜੀ।
ਤੁਸੀਂ ਮੈਡਮ ਸਕੂਲ ਦੇ ਵਿੱਚ, ਇਸ ਆਂਗਣਵਾੜੀ ਦੇ ਵਿੱਚ ਕਦੇ ਆਏ ਹੋ? ਤੁਸੀਂ ਦੇਖਿਆ ਇੱਥੇ ਜਿਹੜੇ ਬਿਜਲੀ ਦੇ ਪੁਆਇੰਟ ਨੇ ਉਹਨਾਂ ਦੇ ਵਿੱਚੋਂ ਪਾਣੀ ਨਿਕਲ ਰਿਹਾ, ਕਿਸੇ ਵੀ ਟਾਈਮ ਹੈ ਜਿਹੜਾ ਬਿਲਡਿੰਗ ਦੇ ਵਿੱਚ ਕਰੰਟ ਆ ਸਕਦਾ?
ਹਾਂਜੀ ਹਾਂਜੀ, ਮੈਂ ਦੇਖਿਆ ਹੋਇਆ। ਸਰ, ਅਸੀਂ ਤਾਂ ਲਿਖ ਕੇ ਅੱਜ ਹੀ ਭੇਜ ਦਿੰਦੇ ਹਾਂ, ਬਟ ਉਹ ਫੰਡ ਜਦੋਂ ਉਹਨਾਂ ਦੇ ਕੋਲ ਹੋਣਗੇ ਉਹ ਉਦੋਂ ਕਰਨਗੇ ਜੀ ਕੰਮ।
ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਇੱਕ ਅੱਜ ਤੁਹਾਨੂੰ ਤਸਵੀਰ ਦਿਖਾਵਾਂਗੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕੀਤੇ ਕੰਮ ਨੇ ਜਿਹੜੇ ਉਹ ਦਿਨ ਪ੍ਰਤੀ ਦਿਨ ਜਿਹੜੇ ਵੱਡੇ ਵੱਡੇ ਬੋਰਡ ਲਗਾ ਕੇ ਸੜਕਾਂ ਤੇ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਦੱਸਿਆ ਜਾਂਦਾ, ਪਰ ਇਹ ਤਸਵੀਰ ਹੈ ਜਿਹੜੀ ਉਹ ਕੋਈ ਨਹੀਂ ਦਿਖਾਉਂਦਾ, ਕਿਉਂਕਿ ਪੰਜਾਬ ਸਰਕਾਰ ਰੋਜ਼ ਹੈ ਜਿਹੜੀ ਆਪਣੇ ਦਾਅਵੇ ਕਰਦੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਦਾ ਮਿਆਰ ਇੰਨਾ ਜ਼ਿਆਦਾ ਚੱਕਤਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਦੇ ਲੈਵਲ ਦੇ ਨਾਲ ਖੜਾਤਾ। ਪਰ ਇੱਕ ਝਾਤ ਮਰਵਾਉਂਦੇ ਆ, ਅਸੀਂ ਪਿੰਡ ਜੜਖੇਲਾ ਖੇੜੀ ਬੱਸੀ ਦੇ ਵਿੱਚ ਖੜੇ ਆ। ਇੱਥੇ ਜਿਹੜਾ ਇਹ ਆਂਗਣਵਾੜੀ ਸਕੂਲ ਹੈ, ਇਸ ਦੀ ਛੱਤ ਦਿਖਾਉਂਦੇ ਆ। ਛੱਤ ਦੇ ਉੱਤੇ ਬਰਸਾਤ ਦਾ ਪਾਣੀ ਹੈ ਜਿਹੜਾ ਇੰਨਾ ਖੜਿਆ ਕਿ ਜਿਹੜੇ ਪਿੰਡ ਦੇ ਲੋਕ ਨੇ ਆਪਣੇ ਬੱਚਿਆਂ ਨੂੰ ਇੱਥੇ ਭੇਜਣ ਤੋਂ ਡਰਦੇ ਨੇ, ਕਿਉਂਕਿ ਕਿਸੇ ਵੀ ਟਾਈਮ ਕੋਈ ਨਾ ਕੋਈ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਇੱਥੇ ਵਾਪਰ ਸਕਦੀ ਹੈ, ਕੋਈ ਨੁਕਸਾਨ ਹੋ ਸਕਦਾ। ਜਿਹੜਾ ਇੱਥੇ ਦਾ ਸਟਾਫ ਹੈ ਉਹ ਵੀ ਡਰਦਾ। ਬੱਚਿਆਂ ਨੂੰ ਇੱਥੇ ਜਿਹੜੇ ਬੱਚੇ ਨੇ ਉਹਨਾਂ ਦੇ ਮਾਪੇ ਨੇ ਜਦੋਂ ਸਕੂਲ ਦੇ ਇਸ ਦੇ ਆਂਗਣਵਾੜੀ ਦੇ ਹਾਲਾਤ ਦੇਖਦੇ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਹੈ ਜਿਹੜਾ ਉਹ ਪੈਦਾ ਹੁੰਦਾ। ਤਾਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਦਿਖਾਊ ਕਹੂੰਗਾ ਕਿ ਸਾਰਾ ਜਿਹੜਾ ਇਹ ਛੱਤ ਹੈ ਉਸ ਆਂਗਣਵਾੜੀ ਦੀ ਉਹ ਦਿਖਾ ਦੇਣ, ਕਿਉਂਕਿ ਸਟਾਫ ਦੇ ਨਾਲ ਵੀ ਸਾਡੀ ਗੱਲਬਾਤ ਹੋਈ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਕੱਲ ਬਾਲਟੀਆਂ ਦੇ ਨਾਲ ਜਿਹੜਾ ਇਸ ਛੱਤ ਦੇ ਵਿੱਚੋਂ ਪਾਣੀ ਆ ਜਿਹੜਾ ਉਹ ਕੱਢਿਆ। ਉਹ ਕਹਿੰਦੇ ਸਾਨੂੰ ਵੀ ਡਰ ਲੱਗਦਾ ਕਿਉਂਕਿ ਜਿਹੜਾ ਇਹ ਛੱਤ ਹੈ ਇਹ ਡਿੱਗਣ ਦੇ ਕਿਨਾਰੇ ਹੈ, ਕਦੇ ਵੀ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਹੈ। ਤੇ ਸਕੂਲ ਦੇ ਜਿਹੜਾ ਇਹ ਆਂਗਣਵਾੜੀ ਹੈ ਇਸ ਦੀ ਬਾਉਂਡਰੀ ਕੀਤੀ ਹੋਈ ਹੈ, ਉਹ ਕੰਧ ਵੀ ਜਿਹੜੀ ਬਹੁਤ ਜ਼ਿਆਦਾ ਟੇਢੀ ਹੋਈ ਹੋਈ ਹੈ, ਉੱਥੇ ਵੀ ਬੱਚੇ ਖੇਡਦੇ ਨੇ। ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਸਾਡੇ ਬੱਚਿਆਂ ਨਾਲ ਜੇਕਰ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਪੰਜਾਬ ਦੇ ਭਵਿੱਖ ਦੀ ਗੱਲ ਕਰਦੇ ਹਾਂ, ਕਿਉਂਕਿ ਪਿੰਡਾਂ ਦੇ ਬੱਚਿਆਂ ਦੇ ਲਈ ਤਾਂ ਇਹੀ ਪਲੇ ਸਕੂਲ ਹੈ। ਸ਼ਹਿਰਾਂ ਦੇ ਵਿੱਚ ਤਾਂ ਆਪਾਂ ਦੇਖਿਆ ਹੋਣਾ ਕਿ ਜਿਹੜੇ ਲੋਕ ਨੇ ਉਹ ਆਪਣੇ ਛੋਟੇ ਬੱਚਿਆਂ ਨੂੰ ਪਲੇ ਸਕੂਲ ਦੇ ਵਿੱਚ ਭੇਜਦੇ ਨੇ, ਪਰ ਪਿੰਡਾਂ ਵਾਸਤੇ ਜਿਹੜਾ ਇਹ ਪਲੇ ਸਕੂਲ ਹੈ, ਆਂਗਣਵਾੜੀ, ਮੁੱਢਲੀ ਜਿਹੜੀ ਪ੍ਰੀਖਿਆ ਇੱਥੋਂ ਹੀ ਸ਼ੁਰੂ ਹੁੰਦੀ ਹੈ। ਬੱਚਿਆਂ ਨੂੰ ਬੈਠਣਾ ਜਿਹੜਾ ਇੱਥੇ ਸਿਖਾਇਆ ਜਾਂਦਾ ਹੈ, ਬੱਚਿਆਂ ਨੂੰ ਜਿਹੜੇ ਸ਼ੁਰੂਆਤੀ ਜਿਹੜੀ ਸਿੱਖਿਆ ਇੱਥੋਂ ਪ੍ਰਦਾਨ ਹੁੰਦੀ ਹੈ। ਪਰ ਜੇਕਰ ਇਸ ਬਿਲਡਿੰਗ ਦਾ ਹੀ ਇਹ ਬੁਰਾ ਹਾਲ ਹੋਵੇਗਾ ਤਾਂ ਪੰਜਾਬ ਸਰਕਾਰ ਕਿਹੜੀਆਂ ਗੱਲਾਂ ਨੂੰ ਲੈ ਕੇ ਜਿਹੜੇ ਐਡੀਆਂ ਵੱਡੀਆਂ ਵੱਡੀਆਂ ਸ਼ੇਖੀਆਂ ਮਾਰਦੀ ਹੈ ਕਿ ਅਸੀਂ ਸਿੱਖਿਆ ਦਾ ਮਿਆਰ ਹੈ ਜਿਹੜਾ ਉਹ ਬਹੁਤ ਉੱਚੇ ਪੱਧਰ ਤੇ ਲੈ ਗਏ ਹਾਂ। ਪਰ ਇੱਕ ਤਸਵੀਰ ਇਹ ਵੀ ਹੈ ਜਿਹੜੀ ਆਪਣੀ ਮੂੰਹੋਂ ਬੋਲਦੀ ਕਹਾਣੀ ਦੱਸ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਬੱਚਿਆਂ ਦੇ ਟੀਕੇ ਲੱਗਦੇ ਨੇ ਹਫਤੇ ਦੇ ਵਿੱਚ, ਤਾਂ ਉਹ ਵੀ ਇਸ ਬਿਲਡਿੰਗ ਦੇ ਵਿੱਚ ਹੀ ਲੱਗਦੇ ਨੇ। ਇੱਥੇ ਜਿਹੜੇ ਲੋਕ ਨੇ ਉਹ ਡਰਦੇ ਡਰਦੇ ਆਉਂਦੇ ਨੇ, ਕਿਉਂਕਿ ਜਿਹੜੇ ਬੱਚੇ ਛੋਟੇ ਹੁੰਦੇ ਨੇ ਉਹਨਾਂ ਦੇ ਜਿਹੜੇ ਸਟਾਰਟਿੰਗ ਦੇ ਵਿੱਚ ਟੀਕੇ ਲੱਗਦੇ ਨੇ ਡਾਕਟਰ ਨਰਸਾਂ ਦੁਆਰਾ ਜਿਹੜੇ ਡਿਸਪੈਂਸਰੀਆਂ ਦੇ ਵਿੱਚ ਲਾਏ ਜਾਂਦੇ, ਤਾਂ ਇਸੇ ਆਂਗਣਵਾੜੀ ਦੇ ਵਿੱਚ ਲਗਾਏ ਜਾਂਦੇ। ਸਾਫ਼ ਸਫਾਈ ਦਾ ਧਿਆਨ ਦੇਖੋ ਤੁਸੀਂ, ਇੱਥੇ ਨਾਲ ਹੀ ਇੱਕ ਛੱਪੜ ਬਣਿਆ ਹੋਇਆ ਜਿੱਥੇ ਇੰਨਾ ਜ਼ਿਆਦਾ ਪਾਣੀ ਖੜਿਆ, ਮੱਛਰਾਂ ਦਾ ਤੇ ਗੰਦਗੀ ਦਾ ਪੂਰਾ ਪੂਰਾ ਪ੍ਰਬੰਧ ਆ ਜਿਹੜਾ ਇਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਕਿ ਲੋਕ ਨੇ ਜਿਹੜੇ ਇੱਥੇ ਬੱਚੇ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਬਿਮਾਰੀ ਫੈਲਣ ਦਾ ਵੀ ਖਤਰਾ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ। ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ, ਇਹ ਓਵਰਫਲੋ ਹੋ ਕੇ ਜਿਹੜਾ ਇੱਧਰ ਵੀ ਪਾਣੀ ਸਕੂਲ ਦੇ ਵਿੱਚ ਆਂਗਣਵਾੜੀ ਦੇ ਵਿੱਚ ਵੀ ਵੜਨ ਦਾ ਖਤਰਾ ਰਹਿੰਦਾ। ਤਾਂ ਜਿਹੜੇ ਲੋਕ ਇੱਥੇ ਟੀਕਾਕਰਨ ਕਰਵਾਉਣ ਆਉਂਦੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਹਫ਼ਤੇ ਦੇ ਵਿੱਚ ਇੱਕ ਦਿਨ ਹੈ ਜਿਹੜਾ ਇੱਥੇ ਟੀਕੇ ਲਗਾਏ ਜਾਂਦੇ ਨੇ। ਲੋਕ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਉਹਨਾਂ ਦੀ ਵੀ ਜਿਹੜੀ ਸਿਹਤ ਹੈ ਉਹ ਖਰਾਬ ਹੋ ਸਕਦੀ ਹੈ, ਕਿਉਂਕਿ ਜ਼ਹਿਰੀਲੀਆਂ ਚੀਜ਼ਾਂ ਇੱਥੇ ਆਂਗਣਵਾੜੀ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀਆਂ ਨੇ। ਤਾਂ ਕਈ ਵਾਰ ਅਜਿਹੀ ਵੀ ਘਟਨਾ ਹੋ ਸਕਦੀ ਹੈ, ਇੱਥੇ ਬਾਉਂਡਰੀ ਵਾਲ ਨਹੀਂ ਕੀਤੀ ਹੋਈ, ਬੱਚੇ ਜਿਹੜੇ ਖੇਡਦੇ ਨੇ ਉਹ ਵੀ ਇਸ ਪਾਣੀ ਦੇ ਵਿੱਚ ਜਿਹੜਾ ਡਿੱਗਣ ਦਾ ਖਤਰਾ ਰਹਿੰਦਾ, ਕਿਉਂਕਿ ਛੋਟੇ-ਛੋਟੇ ਬੱਚੇ ਆਉਂਦੇ ਨੇ, ਤਿੰਨ ਤੋਂ ਪੰਜ ਸਾਲ ਦੇ ਵਿੱਚ ਜਿਹੜੇ ਛੋਟੇ ਬੱਚੇ ਇਸ ਆਂਗਣਵਾੜੀ ਦੇ ਵਿੱਚ ਪੜ੍ਹਨ ਆਉਂਦੇ ਨੇ, ਤਾਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਹੀ ਬੱਚਿਆਂ ਨੇ ਪੜ੍ਹ ਲਿਖ ਕੇ ਸਾਡੇ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਬਣਨਾ, ਉਹਨਾਂ ਦਾ ਨਾਮ ਜਿਹੜਾ ਰੌਸ਼ਨ ਪੰਜਾਬ ਦਾ ਕਰਨਾ। ਪਰ ਦੇਖਿਆ ਜਾਵੇ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਜਿਹੜਾ ਇੱਥੇ ਕਿਸੇ ਵੀ ਟਾਈਮ ਕੋਈ ਨਾ ਕੋਈ ਵੱਡੀ ਜਿਹੜੀ ਦੁਰਘਟਨਾ ਹੋ ਸਕਦੀ ਹੈ, ਕਿਉਂਕਿ ਬੱਚੇ ਜਿਹੜੇ ਛੋਟੇ ਹੁੰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ, ਤਾਂ ਉਸ ਇਸ ਕਿਨਾਰੇ ਦੇ ਉੱਤੇ ਆ ਕੇ ਇਸ ਪਾਣੀ ਦੇ ਵਿੱਚ ਡੁੱਬ ਵੀ ਸਕਦੇ ਨੇ। ਇਸ ਆਂਗਣਵਾੜੀ ਸਕੂਲ ਦੇ ਇੰਨੇ ਮਾੜੇ ਹਾਲਾਤ ਹੋਏ ਹੋਏ ਨੇ, ਆਪਾਂ ਬੱਚਿਆਂ ਦੇ ਜਿਹੜੇ ਮਾਪੇ ਨੇ ਉਹਨਾਂ ਦਾ ਗੱਲਬਾਤ ਕਰਾਂਗੇ ਕਿਉਂ ਉਹ ਆਪਣੇ ਬੱਚਿਆਂ ਨੂੰ ਇੱਥੇ ਨਹੀਂ ਭੇਜਦੇ। ਤਾਂ ਬਜ਼ੁਰਗੋ, ਤੁਹਾਡਾ ਬੇਟਾ ਆਉਂਦਾ ਇੱਥੇ,
ਹਾਂਜੀ, ਆ ਪੋਤਾ ਆਉਂਦਾ ਜੀ। ਹਾਂਜੀ, ਇਹ ਇਹ ਵੀ ਇੱਥੇ ਤਾਂ ਨਹੀਂ ਇੱਥੇ ਤਾਂ ਨਹੀਂ ਭੇਜਦੇ ਜੀ, ਉਰੇ ਸੱਤ ਚੋਂਦੀ ਆ, ਹਵਾ ਹੈ ਨਹੀਂ, ਬੱਚਿਆਂ ਨੂੰ ਪੱਖਾ ਵੀ ਨਹੀਂ ਹੈਗਾ ਕੋਈ ਲੱਗਿਆ ਵਾ, ਤਾਂ ਨਹੀਂ ਭੇਜਦੇ ਜੀ।
ਤੁਸੀਂ ਇੱਥੇ ਪੜ੍ਹਨ ਦੇ ਲਈ ਕਿਉਂ ਨਹੀਂ ਭੇਜਦੇ?
ਹੁਣ ਫਿਰ ਗਰਮੀ 'ਚ ਬਹੁਤ ਔਖਾ ਜੀ। ਹਾਂਜੀ ਹਾਂ, ਤੁਹਾਨੂੰ ਆਪ ਹੀ ਪਤਾ ਜੀ, ਤੁਸੀਂ ਆਪ ਸਿਆਣੇ ਆ। ਚੋਂਦਾ, ਉੱਪਰ 'ਤੇ ਮੀਂਹ ਪੈਂਦਾ ਅਤੇ ਬੱਚੇ ਫਿਰ ਗਰਮੀ 'ਚ ਬਹਿੰਦਾ ਨਹੀਂ ਇਹ। ਹਾਂਜੀ ਹਾਂ, ਇਹ ਗੱਲ ਆ ਜੀ ਬਸ।
ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਪ੍ਰਸ਼ਾਸਨ ਦੇ ਕੋਲ ਦੱਸਣਾ ਚਾਹੀਦਾ, ਕਿਸੇ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਆਂਗਣਵਾੜੀ ਬਣਿਆ ਹੋਇਆ, ਸਾਡੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ?
ਹਾਂਜੀ ਹਾਂਜੀ, ਉਹ ਤਾਂ ਪਤਾ ਜੀ ਸਾਨੂੰ ਵੀ ਸ਼ਿਕਾਇਤ ਕਰੀਏ ਕਿਸੇ ਕੋਲ, ਕਿਉਂ ਜੀ ਤਾਂ ਅਸੀਂ ਫਿਰ ਉਰੇ ਕੋਈ ਇੰਤਜ਼ਾਮ, ਬੱਚੇ ਤਾਂ ਹੀ ਪੜ੍ਹਨਗੇ ਜੀ, ਬੱਚੇ ਸਭ ਘਰਾਂ ਬੈਠੇ ਆ ਜੀ, ਛੋਟੇ ਛੋਟੇ ਬੱਚੇ ਜਿੰਨੇ ਹੈਗੇ ਸਾਡੇ ਘਰਾਂ ਬੈਠੇ ਆ। ਹਾਂਜੀ, ਇਹ ਗੱਲ ਆ ਜੀ।
ਤੁਸੀਂ ਗੱਲ ਨਹੀਂ ਕੀਤੀ ਕਿਸੇ ਨਾਲ?
ਨਹੀਂ, ਅਜੇ ਕਦੇ ਨਹੀਂ ਕਿਸੇ ਗੱਲ ਨਹੀਂ ਕੀਤੀ ਜੀ, ਅਜੇ ਤਾਂ ਕਿਸੇ ਗੱਲ ਨਹੀਂ ਕੀਤੀ ਜੀ ਗੱਲ ਜੀ। ਹਾਂਜੀ
ਜੇ ਇਸ ਬਿਲਡਿੰਗ ਦਾ ਸੁਧਾਰ ਹੋ ਜਾਂਦਾ ਹੈ, ਕੱਲ੍ਹ ਨੂੰ ਕੁਝ ਵਧੀਆ ਬਣ ਜਾਂਦਾ, ਤਾਂ ਤੁਸੀਂ ਆਪਣੇ ਬੱਚੇ ਭੇਜੋਗੇ?
ਹਾਂਜੀ ਹਾਂ, ਭੇਜਾਂਗੇ ਜੀ ਬੱਚੇ ਤਾਂ ਫਿਰ ਭੇਜਣੇ ਹੀ ਭੇਜਣੇ ਜੀ, ਕਿਉਂ ਜੀ ਕੋਲ ਆ ਸਾਡੇ ਉਰੇ ਨੇੜੇ ਕੋਲ, ਨਿਆਣੇ ਛੱਡ ਜਾਣਗੇ, ਮੰਮੀ ਛੱਡ ਜੂ ਇਹਦੀ, ਮੈਂ ਛੱਡ ਜਾਵਾਂ ਜੀ, ਫਿਰ ਬੱਚੇ ਆਉਣਗੇ ਜੀ ਫਿਰ ਤਾਂ। ਹਾਂਜੀ, ਦੋ ਚਾਰ ਦੋ ਚਾਰ ਦਿਨ ਭੇਜਿਆ ਸੀ ਇੱਥੇ ਗਰਮੀ ਦੀ, ਫਿਰ ਅਸੀਂ ਭੇਜਿਆ ਨਹੀਂ ਜੀ। ਇਹ ਕਹਿੰਦਾ ਉੱਥੇ ਤਾਂ ਭਾਪੇ ਗਰਮੀ ਬਹੁਤ ਆ ਜੀ।
ਅੱਛਾ ਜੀ।
ਹਾਂਜੀ, ਕਹਿੰਦਾ ਉੱਥੇ ਤਾਂ ਪੱਖਾ ਨਹੀਂ ਹੈਗਾ। ਹਾਂ ਹਾਂ
ਕਿਵੇਂ ਲੱਗਦਾ ਹੈ, ਪੰਜਾਬ ਸਰਕਾਰ ਬਹੁਤ ਕਹਿੰਦੀ ਹੈ, ਕਹਿੰਦੀ ਵੀ ਅਸੀਂ ਸਿੱਖਿਆ ਕ੍ਰਾਂਤੀ ਦਾ ਮਿਆਰ ਬਹੁਤ ਉੱਚਾ ਚੱਕਤਾ, ਪਰ ਜਦੋਂ ਆਪਾਂ ਅਜਿਹੇ ਹਾਲਾਤ ਦੇਖਦੇ ਹਾਂ ਤਾਂ ਉਸ ਟਾਈਮ ਆਪਣੇ ਦਿਲ ਦੇ ਵਿੱਚ ਕੀ ਗੱਲ ਆਉਂਦੀ ਹੈ?
ਹਾਂਜੀ, ਉਦੋਂ ਇੱਦਾਂ ਹੀ ਸਰਕਾਰ ਤਾਂ ਬਹੁਤ ਕੁਛ ਕਹਿੰਦੀ ਹੈ ਜੀ, ਸਰਕਾਰ ਪਰ ਕੋਈ ਇੰਤਜ਼ਾਮ ਨਹੀਂ ਕਰ ਰਹੀ। ਹਾਂਜੀ, ਕੋਈ ਇੰਤਜ਼ਾਮ ਨਹੀਂ ਕਰ ਰਹੀ ਸਰਕਾਰ। ਸਰਕਾਰ ਤਾਂ ਆਪਣੇ ਬਾਰੇ ਸੋਚਦੀ ਆ, ਜਨਤਾ ਬਾਰੇ ਤਾਂ ਸੋਚਦੀ ਓ ਨਹੀਂ। ਹਾਂਜੀ ਹਾਂ, ਜਨਤਾ ਬਾਰੇ ਕੋਈ ਨਹੀਂ ਸੋਚਦੀ ਇਹ। ਕੋਈ ਵੀ ਸਰਕਾਰ ਆ ਜਾਵੇ, ਕੋਈ ਆਪਣੇ ਬਾਰੇ ਸੋਚੂਗੀ, ਜਨਤਾ ਬਾਰੇ ਕੋਈ ਨਹੀਂ ਸੋਚਦੀ ਜੀ ਉਹ। ਹਾਂਜੀ,
ਤਾਂ ਤੁਹਾਡਾ ਬੇਟਾ ਜੀ ਇਹ,
ਹਾਂਜੀ,
ਹਾਂਜੀ ਬੇਟਾ।
ਤੁਹਾਡਾ ਨਹੀਂ ਦਿਲ ਕਰਦਾ ਵੀ ਮੇਰਾ ਬੱਚਾ ਜਾਵੇ ਆਂਗਣਵਾੜੀ ਸਕੂਲ ਦੇ ਵਿੱਚ?
ਹਾਂਜੀ, ਕਰਦਾ, ਦਿਲ ਤਾਂ ਕਰਦਾ, ਤੇ ਅਸੀਂ ਛੱਤ ਕਰਕੇ ਨਹੀਂ ਭੇਜਦੇ ਡਰਦੇ ਮਾਰੇ।
ਫਿਰ ਤੁਸੀਂ ਕਿਉਂ ਨਹੀਂ ਭੇਜਦੇ?
ਵੀ ਪਹਿਲਾਂ ਅਸੀਂ ਚਾਰ ਕੁ ਪੰਜ ਦਿਨ ਭੇਜਿਆ ਸੀਗਾ, ਇਹ ਬਿਮਾਰ ਹੋ ਗਿਆ ਸੀਗਾ ਉਹਦੇ ਕਰਕੇ।
ਬਿਮਾਰ ਕਿਉਂ ਹੋ ਗਿਆ ਸੀ?
ਵੀ ਗਰਮੀ।
ਤੇ ਗਰਮੀ ਕਰਕੇ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਸਕੂਲ ਦੀ ਜਿਹੜੀ ਆਂਗਣਵਾੜੀ ਦੀ ਛੱਤ ਹੈ, ਉੱਪਰ ਪਾਣੀ ਤੁਸੀਂ ਦੇਖਿਆ ਚੋਂਦੀ ਹੈ। ਇੱਥੇ ਪੱਖੇ ਸਟਾਫ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਲਵਾਏ ਹੋਏ ਸੀ ਪਰ ਪਾਣੀ ਚੋਣ ਕਰਕੇ ਉਹ ਖਰਾਬ ਹੋ ਗਏ। ਤਾਂ ਇੱਥੇ ਜਿਹੜੇ ਇੱਥੇ ਬੈਠਦੇ ਨੇ ਮੈਡਮ ਨੇ ਜਿਹੜੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ।
ਆਹੀ ਹੈ ਜੀ, ਬੱਚੇ ਨੂੰ ਲੋਕ ਤਾਂ ਨਹੀਂ ਭੇਜਦੇ ਜੀ ਵੀ ਜਿੱਦਣ ਵੀ ਮੀਂਹ ਪੈਂਦਾ ਉੱਪਰ ਪਾਣੀ ਹਫ਼ਤਾ ਹਫ਼ਤਾ ਖੜਾ ਰਹਿੰਦਾ ਜੀ। ਉੱਤੋਂ ਆਹ ਪੱਖਾ ਲਵਾਇਆ ਹੋਇਆ ਸੀਗਾ, ਪੱਖੇ ਦੋ ਵਾਰੀ ਸੜ ਗਿਆ ਜੀ, ਮੈਂ ਦੋ ਵਾਰੀ ਬਣਾ ਚੁੱਕੀ ਜੀ। ਉਸ ਤੋਂ ਬਾਅਦ ਹੁਣ ਆਹ ਹਾਲ ਲਿਆਂਦਾ ਜੀ ਆਪਣੇ ਕੋਲ ਤੋਂ ਪੱਖਾ, ਵੀ ਬੱਚੇ ਗਰਮੀ ਦੇ ਮਾਰ ਇੱਕ ਛੱਤ ਝੁਕਣ ਕਰਕੇ ਜੀ, ਲੈਂਟਰ ਝੁਕਣ ਕਰਕੇ ਬੱਚੇ ਮਾਂ ਬਾਪ ਭੇਜਦੇ ਨਹੀਂ ਜੀ ਹੈਗੇ।
ਤੁਸੀਂ ਨਹੀਂ ਦੇਖਿਆ ਜਦੋਂ ਉੱਪਰ ਪਾਣੀ ਖੜਦਾ ਤੁਸੀਂ ਕਢਾਉਂਦੇ ਹੋ?
ਹਾਂਜੀ, ਮੈਂ ਕੱਲ੍ਹ ਆਪਣੇ ਆਪ ਬਾਲਟੀਆਂ ਨਾਲ ਕੱਢਿਆ ਜੀ ਪਾਣੀ ਉੱਪਰ ਚੜ੍ਹ ਕੇ ਛੱਤ ਤੇ, ਪੌ ਪੌੜੀ ਲਗਾ ਕੇ ਜੀ, ਪੌੜੀ ਲਗਾ ਕੇ ਬਾਲਟੀ ਨਾਲ ਧੱਕਿਆ ਜੀ।
ਕਿਵੇਂ ਚੜੇ ਤੁਸੀਂ?
ਉਹ ਫਿਰ ਵੀ ਇੰਨਾ ਟੋਆ ਸੀਗਾ ਵੀ ਘੰਟਾ ਦੋ ਘੰਟੇ ਲੱਗ ਜਾਣੇ ਸੀਗੇ ਪਾਣੀ ਕੱਢਣ ਨੂੰ।
ਇੱਥੇ ਹਫਤੇ ਦੇ ਵਿੱਚ ਇੱਕ ਦਿਨ ਟੀਕਾਕਰਨ ਵੀ ਹੁੰਦਾ, ਲੋਕ ਆਉਂਦੇ ਨੇ।
ਹਾਂਜੀ, ਮਹੀਨੇ ਦੇ ਤੀਜੇ ਬੁੱਧਵਾਰ ਨੂੰ ਟੀਕਾ ਲੱਗਦੇ ਆ ਜੀ ਉਰੇ, ਅਤੇ ਸ਼ੂਗਰ ਬੀ ਪੀ ਦੀ ਦਵਾਈ ਵੀ ਮਿਲਦੀ ਹੈ ਜੀ। ਉਹ ਵੀ ਸਾਰੇ ਲੋਕ ਆਉਂਦੇ ਜੀ, ਇਸ ਤਰ੍ਹਾਂ ਹੀ ਵਿਚਾਰੇ ਪੱਖਾ ਪੁੱਖਾ ਝੱਲ ਕੇ ਮੁੜ ਜਾਂਦੇ ਆ ਜੀ ਦਵਾਈ ਲੈ ਕੇ। ਅਤੇ ਮੈਡਮਾਂ ਵੀ ਬਹੁਤ ਪਰੇਸ਼ਾਨ ਹੁੰਦੀਆਂ ਜੀ ਉਰੇ, ਮੱਛਰ ਵੀ ਬਹੁਤ ਹੈ ਜੀ ਕਮਰੇ ਵਿੱਚ।
ਤੁਸੀਂ ਦੇਖਿਆ ਪੰਜਾਬ ਸਰਕਾਰ ਦੇ ਵੱਡੇ ਨੁਮਾਇੰਦੇ ਨੇ ਜਿਹੜੇ ਆਪਾਂ ਅਕਸਰ ਦੇਖਦੇ ਹਾਂ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਰੇਡ ਕਰਦੇ ਹੋਏ ਨਜ਼ਰ ਆਉਂਦੇ ਨੇ, ਇੱਥੇ ਕਦੇ ਕੋਈ ਆਇਆ ਅਫਸਰ ਤੁਹਾਡੇ ਕੋਲ?
ਹਾਂਜੀ ਮੈਡਮ, ਉਹ ਆਏ ਸੀਗੇ ਜਿਹੜੇ ਬੜੇ ਹੈਪੀ ਸਰ ਜੀ, ਉਹਨਾਂ ਨੂੰ ਵੀ ਲਿਖ ਕੇ ਦੱਸਿਆ ਸੀਗਾ, ਕਹਿੰਦੇ ਕੋਈ ਨਹੀਂ ਅਸੀਂ ਬਣਾਉਂਗੇ ਜੀ।
ਕਿੰਨਾ ਸਮਾਂ ਹੋ ਗਿਆ,
ਉਹਨੂੰ ਹੋ ਗਏ ਜੀ ਸਾਲ ਛੇ ਮਹੀਨੇ ਹੋ ਗਏ ਹੋਣੇ ਜੀ, ਸਾਲ ਛੇ ਮਹੀਨੇ।
ਉਸ ਤੋਂ ਬਾਅਦ ਕੋਈ ਨਹੀਂ ਆਇਆ ਇੱਥੇ?
ਉਸ ਤੋਂ ਬਾਅਦ ਮੈਂ ਸਰਪੰਚ ਨੂੰ ਕਹਿੰਦੀ ਰਹਿੰਦੀ ਹਾਂ ਜੀ, ਜਦੋਂ ਘਰ ਵੀ ਕਦੀ ਮਿਲਦੇ ਉਹ ਵੀ ਉਦੋਂ ਵੀ, ਅਤੇ ਪੁਰਾਣੇ ਸਰਪੰਚ ਨੂੰ ਮੈਂ ਬਹੁਤ ਕਹਿ ਚੁੱਕੀ, ਉਸ ਤੋਂ ਪਹਿਲੇ ਸਰਪੰਚ ਨੂੰ ਵੀ ਕਹਿ ਚੁੱਕੀ ਜੀ ਮੈਂ ਵੀ ਥੋੜ੍ਹੇ ਬਹੁਤੇ ਅਸੀਂ ਆਪ ਵੀ ਕਰ ਦੂੰਗੇ, ਵੀ ਤੁਸੀਂ ਥੋੜ੍ਹਾ ਬਹੁਤਾ ਤਾਂ ਸਾਡੇ ਕੰਨੀ ਦੇਖੋ। ਉਹ ਕਹਿੰਦੇ ਨੇ ਗ੍ਰਾਂਟ ਨਹੀਂ ਆਈ, ਗ੍ਰਾਂਟ ਨਹੀਂ ਆਈ ਜੀ। ਉਹਦੇ ਕਰਕੇ ਵੀ ਕੋਈ ਵੀ ਨਹੀਂ ਕੁਛ ਬਣਦਾ ਜੀ। ਹੁਣ ਇੰਨੇ ਬੰਦਾ ਆਪ ਵੀ ਨਹੀਂ ਕਰ ਸਕਦਾ ਜੀ ਹੈਗਾ ਹਿੱਲਾ।
ਤਾਂ ਕਿਸੇ ਅਫਸਰ ਦੇ ਧਿਆਨ 'ਚ ਨਹੀਂ ਲਿਆ ਇਸ ਗੱਲ ਤੋਂ?
ਅਫਸਰਾਂ ਨੂੰ ਵੀ ਕਿਹਾ ਜੀ, ਉਹ ਕਹਿੰਦੇ ਵੀ ਉਹਨਾਂ ਨੇ ਲਿਖ ਕੇ ਮਤੇ ਪਾ ਕੇ ਦਿੱਤੇ ਹੋਏ ਆ ਜੀ ਦਫ਼ਤਰ ਵਾਲਿਆਂ ਨੇ, ਉਹ ਤਾਂ ਥੋੜ੍ਹਾ ਚਿਰ ਬਾਅਦ ਮਤਾ ਪਾ ਕੇ ਦੇ ਦਿੰਦੇ ਜੀ ਦਫ਼ਤਰ 'ਚ ਵੀ।
ਤੁਹਾਨੂੰ ਕੀ ਲੱਗਦਾ ਵੀ ਕੋਈ ਇੱਥੇ ਧਿਆਨ ਕਿਉਂ ਨਹੀਂ ਦੇ ਰਿਹਾ ਹੈਗਾ, ਕੀ ਕਿਸ ਗੱਲ ਦੀ ਕਮੀ ਆ ਰਹੀ ਹੈ?
ਹੁਣ ਇਹ ਤਾਂ ਜੀ ਸਰ ਅਫਸਰਾਂ ਨੂੰ ਪਤਾ ਹੋਊਗਾ ਜੀ, ਅਸੀਂ ਤਾਂ ਲਿਖ ਕੇ ਦੇ ਦਿੰਦੇ ਜੀ, ਮਤਾ ਪਾ ਕੇ ਦੇ ਦਿੰਦੇ।
ਤਾਂ ਤੁਸੀਂ ਆਪਣੇ ਵੱਲੋਂ ਇਹ ਨਹੀਂ ਕਰ ਸਕਦੇ ਵੀ ਸਾਡੇ ਸਕੂਲ ਦੀ ਤਾਂ ਆ ਇੱਕ ਥੰਮਲਾ ਜਿਹੜਾ ਗੱਲਬਾਤ ਕਰ ਰਹੇ ਸੀ ਅਸੀਂ ਬਜ਼ੁਰਗਾਂ ਨਾਲ, ਉਹਨਾਂ ਨੇ ਕਿਹਾ ਵੀ ਛੱਤ ਹੈ ਜਿਹੜੀ ਉਹ ਝੁਕ ਗਈ ਹੈ, ਕਿਸੇ ਵੀ ਟਾਈਮ ਗਿਰ ਸਕਦੀ ਹੈ। ਕਿਸੇ ਨੇ ਪਿੰਡ ਦੇ ਬੰਦੇ ਨੇ ਆਪਣੇ ਪੈਸਿਆਂ ਦੇ ਨਾਲ ਇੱਥੇ ਥੰਮਲਾ ਲਾਇਆ ਵੀ ਜਿਹੜੀ ਇਹ ਛੱਤ ਹੈ ਡਿੱਗਣ ਤੋਂ ਬਚ ਸਕੇ। ਤਾਂ ਆਪਾਂ ਮੈਡਮ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਫੋਨ ਕਾਲ ਤੇ ਲੈਂਦੇ ਆ, ਉਹਨਾਂ ਤੋਂ ਵੀ ਪੁੱਛਦੇ ਆ ਵੀ ਕੀ ਚੱਕਰ ਕੀ ਹੈ ਇਹ ਸਾਰਾ, ਵੀ ਤੁਸੀਂ ਇਸ ਆਂਗਣਵਾੜੀ ਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੇ, ਕਿਉਂਕਿ ਛੋਟੇ ਛੋਟੇ ਬੱਚੇ ਨੇ ਉਹ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇਸ ਸਕੂਲ ਦੇ ਵਿੱਚ ਪੜ੍ਹਨ ਆਉਂਦੇ ਨੇ। ਸੀਡੀਪੀਓ ਮੈਡਮ ਬੱਸੀ ਨੂੰ ਅਸੀਂ ਫੋਨ ਕਰਨ ਲੱਗੇ ਹਾਂ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਮੈਡਮ, ਸੀਡੀਪੀਓ ਬੱਸੀ ਬੋਲ ਰਹੇ ਜੀ?
ਜੀ।
ਮੈਡਮ, ਅਸੀਂ ਜੜਖੇਲਾ ਪਿੰਡ ਦੇ ਵਿੱਚ ਆਏ ਹੋਏ ਸੀਗੇ ਆਂਗਣਵਾੜੀ ਸਕੂਲ ਦੇ ਵਿੱਚ, ਮੈਂ ਪੱਤਰਕਾਰ ਗੱਲ ਕਰ ਰਿਹਾ ਜੀ Riyasat News ਤੋਂ। ਇਸ ਆਂਗਣਵਾੜੀ ਦੇ ਵਿੱਚ ਜਿਹੜੀ ਬਿਲਡਿੰਗ ਹੈ ਜੀ ਉਹਦੀ ਬਹੁਤ ਖਸਤਾ ਹਾਲਤ ਹੋਈ ਹੋਈ ਹੈ, ਤੁਹਾਡੇ ਧਿਆਨ ਦੇ ਵਿੱਚ ਹੈ ਜੀ?
ਹਾਂਜੀ, ਉਹ ਅਸੀਂ ਲਿਖ ਕੇ ਦਿੱਤਾ ਹੋਇਆ ਅੱਗੇ।
ਮੈਡਮ, ਇੱਥੇ ਅਸੀਂ ਗੱਲਬਾਤ ਕੀਤੀ
ਪਿੰਡ ਵਾਲਿਆਂ ਨੂੰ ਵੀ ਕਿਹਾ, ਪਿੰਡ ਵਾਲਿਆਂ ਨੇ ਕਰਵਾਉਣੀ ਸੀਗੀ ਜੀ ਰਿਪੇਅਰ, ਪੰਚਾਇਤ ਦੀ ਬਿਲਡਿੰਗ ਬਣੀ ਹੋਈ ਹੈ ਨਾ ਇਹ।
ਜੀ।
ਹਾਂਜੀ, ਉਹ ਛੱਤ ਥੋੜ੍ਹੀ ਜਿਹੀ ਝੁਕੀ ਹੋਈ ਹੈ।
ਥੋੜੀ ਜਿਹੀ ਨਹੀਂ ਝੁਕੀ ਹੋਈ ਮੈਡਮ, ਬਹੁਤ ਜ਼ਿਆਦਾ ਝੁਕੀ ਹੋਈ ਆ।
ਹਾਂਜੀ
ਉੱਪਰ ਪਾਣੀ ਖੜਿਆ, ਥੱਲੇ ਪਿੰਡ ਵਾਲਿਆਂ ਦੇ ਵੱਲੋਂ ਇੱਕ ਥੰਬਲਾ ਕਰਕੇ ਛੱਤ ਨੂੰ ਰੋਕਿਆ ਗਿਆ ਕਿ ਉਹ ਗਿਰ ਨਾ ਜਾਵੇ।
ਹਾਂਜੀ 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 ਉਹ ਅਸੀਂ ਲਿਖ ਕੇ ਦਿੱਤਾ ਹੋਇਆ ਜੀ।
ਮੈਡਮ, ਕਿੰਨੀ ਕੁ ਦੇਰ ਤੱਕ ਇਹ ਠੀਕ ਹੋ ਜਾਊਗਾ? ਕਿਉਂਕਿ ਜਿਹੜੇ ਇੱਥੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਕਹਿੰਦੇ ਕਾਫੀ ਲੰਬਾ ਸਮਾਂ ਹੋ ਗਿਆ, ਸਾਲ ਤੋਂ ਵੱਧ ਜਿਹੜਾ ਜ਼ਿਆਦਾ ਸਮਾਂ ਹੋ ਗਿਆ ਵੀ ਸਾਨੂੰ ਬਾਰ-ਬਾਰ ਕਹਿਣਾ ਪੈਂਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਕੰਨ ਤੇ ਜਿਹੜੀ ਜੂੰ ਨਹੀਂ ਸਰਕਦੀ।
ਨਰੇਗਾ ਜੀ, ਨਰੇਗਾ। ਹਾਂਜੀ, ਉਹ ਨਰੇਗਾ ਚੋਂ ਨਰੇਗਾ ਚੋਂ ਨਰੇਗਾ ਚੋਂ ਹੋਣਾ ਜੀ ਠੀਕ, ਉਹ ਤਾਂ ਨਰੇਗਾ ਚੋਂ ਕਰਨਾ ਇਹਨਾਂ ਨੇ ਠੀਕ।
ਜੀ। ਤੇ ਮੈਡਮ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਜੀ ਇਸ ਤੇ?
ਅਸੀਂ ਤਾਂ ਜੀ ਅੱਗੇ ਨਾ ਲਿਖ ਕੇ ਦੇ ਸਕਦੇ ਹੈਗੇ ਆ ਵੀ ਹਾਂ ਵੀ ਇਹ ਬਿਲਡਿੰਗ ਦੀ ਖਸਤਾ ਹਾਲਤ ਹੈਗੀ ਆ। ਬਾਕੀ ਫਿਰ ਉਹ ਠੀਕ ਤਾਂ ਉਹ ਜੋ ਉਹਨਾਂ ਨੇ ਕਰਾਉਣਾ ਹੁੰਦਾ ਨਰੇਗਾ ਵਾ ਨਰੇਗਾ ਦੇ ਫੰਡ ਚੋਂ।
ਨਹੀਂ ਮੈਡਮ, ਨਰੇਗਾ ਵਾਲੇ ਲੈਂਟਰ ਪਾਉਣਗੇ ਜੀ ਬਿਲਡਿੰਗ ਦਾ?
ਸਰ, ਇਹ ਜਿਹੜੀ ਬਿਲਡਿੰਗ ਹੈ ਨਾ
ਨਰੇਗਾ ਵਾਲਿਆਂ ਦਾ ਤਾਂ ਕੰਮ ਮੈਨੂੰ ਲੱਗਦਾ, ਜਿੱਥੇ ਤੱਕ ਮੇਰਾ ਖਿਆਲ ਹੈ, ਵੀ ਸਾਫ਼ ਸਫਾਈ ਦਾ ਹੁੰਦਾ ਪਿੰਡਾਂ ਦੇ ਵਿੱਚ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਲੈਂਟਰ ਤਾਂ ਨਹੀਂ ਨਰੇਗਾ ਵਾਲੇ ਪਾਉਂਦੇ।
ਸਰ, ਸਾਡੇ ਕੋਲ ਹਜੇ ਕੋਈ ਫੰਡ ਆਇਆ ਨਹੀਂ ਬਿਲਡਿੰਗ ਬਣਾਉਣ ਵਾਸਤੇ। ਅਸੀਂ ਬਸ ਅੱਗੇ ਲਿਖ ਕੇ ਦਿੱਤਾ ਹੋਇਆ ਵੀ ਇਹ ਬਿਲਡਿੰਗ ਦੀ।
ਕਿਹਨਾਂ ਨੂੰ ਲਿਖ ਕੇ ਦਿੱਤਾ ਮੈਡਮ ਤੁਸੀਂ?
ਅਸੀਂ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ।
ਤੁਸੀਂ ਮੈਡਮ ਸਕੂਲ ਦੇ ਵਿੱਚ ਇਸ ਆਂਗਣਵਾੜੀ ਦੇ ਵਿੱਚ ਕਦੇ ਆਏ ਹੋ? ਤੁਸੀਂ ਦੇਖਿਆ ਇੱਥੇ ਜਿਹੜੇ ਬਿਜਲੀ ਦੇ ਪੁਆਇੰਟ ਨੇ ਉਹਨਾਂ ਦੇ ਵਿੱਚੋਂ ਪਾਣੀ ਨਿਕਲ ਰਿਹਾ, ਕਿਸੇ ਵੀ ਟਾਈਮ ਹੈ ਜਿਹੜਾ ਬਿਲਡਿੰਗ ਦੇ ਵਿੱਚ ਕਰੰਟ ਆ ਸਕਦਾ।
ਹਾਂਜੀ ਹਾਂਜੀ, ਮੈਂ ਦੇਖਿਆ ਹੋਇਆ। ਹਾਂਜੀ ਸਰ, ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ ਵੀ ਉੱਥੇ ਨਾ ਬੈਠਣ ਦੀ ਬਿਲਡਿੰਗ 'ਤੇ ਵਰਕਰ ਨੂੰ।
ਮੈਡਮ, ਬਿਲਡਿੰਗ ਕਮਰਾ ਹੀ ਇੱਕ ਹੈ ਜੀ ਆਂਗਣਵਾੜੀ ਦਾ, ਉੱਥੇ ਹੀ ਬੈਠਣਗੇ ਜੀ ਬੱਚੇ, ਹੋਰ ਕਿੱਥੇ ਬੈਠਣਗੇ?
ਸਰ, ਉਹ ਉਹਨਾਂ ਨੂੰ ਸਕੂਲ 'ਚ ਸ਼ਿਫਟ ਕਰ ਦਿੰਦੇ ਹਾਂ ਜੀ ਥੋੜ੍ਹੀ ਦੇਰ ਲਈ।
ਕਿੰਨੇ ਕੁ ਟਾਈਮ ਬਾਅਦ ਕਰ ਦੋਗੇ ਜੀ?
ਸਕੂਲ ਸਕੂਲ 'ਚ ਸ਼ਿਫਟ ਕਰ ਦਿੰਦੇ ਹਾਂ ਜੀ।
ਤੇ ਮੈਡਮ, ਤੁਸੀਂ ਸਾਨੂੰ ਵਿਸ਼ਵਾਸ ਦਿਵਾ ਸਕਦੇ ਹੋ ਵੀ ਕਿੰਨੇ ਕੁ ਸਮੇਂ ਦੇ ਵਿੱਚ ਇਹਦੇ ਤੇ ਕਾਰਵਾਈ ਹੋ ਜਾਊਗੀ?
ਸਰ, ਅਸੀਂ ਤਾਂ ਲਿਖ ਕੇ ਅੱਜ ਹੀ ਭੇਜ ਦਿੰਦੇ ਹਾਂ, ਬਟ ਉਹ ਫੰਡ ਜਦੋਂ ਉਹਨਾਂ ਦੇ ਕੋਲ ਹੋਣਗੇ ਉਹ ਉਦੋਂ ਕਰਨਗੇ ਜੀ।
ਜੀ ਮੈਡਮ।
ਠੀਕ ਹੈ ਜੀ। ਮੈਂ ਇਹਨਾਂ ਨੂੰ ਸ਼ਿਫਟ ਕਰ ਦਿੰਦੀ ਹਾਂ ਸਕੂਲ ਦੇ ਵਿੱਚ। ਜਿਹੜੀ ਇਹਨਾਂ ਵਰਕਰ ਜਿਹੜੀ ਪਰਮਜੀਤ ਕੌਰ ਹੈ, ਇਹਨਾਂ ਨੂੰ ਮੈਂ ਕਹਿ ਦਿੰਦੀ ਹਾਂ ਕਿ ਉਹ ਇੱਥੇ ਨਾ ਬੈਠਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਮੈਡਮ। ਤਾਂ ਤੁਸੀਂ ਦੇਖਿਆ ਸੀਡੀਪੀਓ ਮੈਡਮ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡੇ ਹੱਥ ਦੇ ਵਿੱਚ ਕੁਝ ਨਹੀਂ ਹੈ, ਅਸੀਂ ਤਾਂ ਸਿਰਫ ਇੱਕ ਰਿਪੋਰਟ ਬਣਾ ਕੇ ਦੇ ਸਕਦੇ ਹਾਂ, ਉੱਚ ਅਧਿਕਾਰੀਆਂ ਨੂੰ ਲਿਖ ਕੇ ਦੇ ਸਕਦੇ ਹਾਂ। ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਜਿਹੜੀ ਹੈ ਇਸ ਤੇ ਕਾਰਵਾਈ ਹੋਏਗੀ, ਪਰ ਹੁਣ ਜਿੰਨਾ ਸਮਾਂ ਇਹ ਬਿਲਡਿੰਗ ਸੈੱਟ ਨਹੀਂ ਹੁੰਦੀ ਤਾਂ ਇਸ ਆਂਗਣਵਾੜੀ ਨੂੰ ਪ੍ਰਾਇਮਰੀ ਸਕੂਲ ਦੇ ਵਿੱਚ ਸ਼ਿਫਟ ਕਰਕੇ ਉੱਥੇ ਇਹਨਾਂ ਨੂੰ ਇੱਕ ਜਿਹੜਾ ਕਲਾਸਰੂਮ ਹੈ ਉਹ ਦਿੱਤਾ ਜਾਵੇਗਾ।